ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਵਾਹਿਗੁਰੂ ਪਰਮਾਤਮਾ ਜੀ ਨੇ ਸੁੰਦਰ ਮਨੁੱਖਾ ਦੇਹੀ ਦਿੱਤੀ ਆ। ਸਤਿਗੁਰੂ ਜੀ ਇਹ ਸਫਲ ਕਰਨ ਵਾਸਤੇ ਉਪਦੇਸ਼ ਦਿੰਦੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗ ਰਚਨਾ ਸਭ ਝੂਠ ਹੈ, ਜਾਨ ਲੇਹ ਰੇ ਮੀਤ। ਕਹੋ ਨਾਨਕ ਥਿਰ ਨਾ ਰਹੇ, ਜਿਉ ਬਾਲੂ ਕੀ ਭੀਤ। ਸਾਧ ਸੰਗਤ, ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਬਖਸ਼ਿਸ਼ ਕਰਦੇ ਆ ਕਿ ਜਗ ਰਚਨਾ ਸਭ ਝੂਠ ਹੈ। ਪਰਮੇਸ਼ਰ ਪਰਮਾਤਮਾ ਆਪ ਤੇ ਸੱਚਾ ਵਾ, ਪਰ ਉਹਨੇ ਜਗਤ ਝੂਠਾ ਕਿਉਂ ਬਣਾਇਆ? ਝੂਠੇ ਦਾ ਮਤਲਬ ਇੱਥੇ ਗਲਤ ਨਹੀਂ ਹੈਗਾ। ਝੂਠੇ ਦਾ ਮਤਲਬ ਹੈਗਾ ਜਿਹੜਾ ਬਦਲਣ ਵਾਲਾ, ਜਿਹੜਾ ਇੱਕ ਰਸ ਨਹੀਂ ਰਹਿੰਦਾ, ਥਿਰ ਨਹੀਂ ਰਹਿੰਦਾ, ਹਰ ਵੇਲੇ ਬਦਲਦਾ ਰਹਿੰਦਾ। ਮੌਸਮ ਬਦਲਦੇ ਰਹਿੰਦੇ ਨੇ, ਫਰੂਟ ਬਦਲਦੇ ਰਹਿੰਦੇ ਨੇ, ਹਰੇਕ ਚੀਜ਼ ਮਨੁੱਖ ਦੀ ਭਾਵਨਾ ਬਦਲਦੀ ਰਹਿੰਦੀ ਆ, ਪੱਤਾ ਪੱਤਾ ਬਦਲਦਾ ਰਹਿੰਦਾ। ਕਦੀ ਕੋਈ ਬਹਾਰ ਆ ਗਈ, ਕਦੀ ਕੋਈ ਬਹਾਰ ਆ ਗਈ। ਇਹ ਜੀਵ ਨੂੰ ਸੁੱਖ ਦੇਣ ਵਾਸਤੇ ਬਦਲਦੇ ਆ। ਇੱਕ ਤਾਂ ਦਾਲ ਹੀ 4 ਦਿਨ ਬੰਦਾ ਖਾ ਲਵੇ ਤੇ ਤਾਂ ਵੀ ਬੰਦੇ ਦਾ ਮੂੰਹ ਅੱਕ ਜਾਂਦਾ ਕਿ ਮੈਂ ਤਾਂ ਦਾਲ ਹੀ ਖਾਈ ਜਾਂਦਾ। ਬਦਲ ਬਦਲ ਕੇ ਸਬਜ਼ੀ ਖਾਣੀ ਪੈਂਦੀ, ਬਦਲ ਬਦਲ ਕੇ ਦਾਲ ਖਾਣੀ ਪੈਂਦੀ ਆ। ਇਹੋ ਹੀ ਪਰਮਾਤਮਾ ਦੀ ਵਡੱਪਣ ਆ ਕਿ ਜੀਵ ਨੂੰ ਇਸੇ ਤਰ੍ਹਾਂ ਹੀ ਉਹ ਸਕੂਨ ਦਿੰਦਾ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜਿਸ ਤਰ੍ਹਾਂ ਸਾਧ ਸੰਗਤ ਸੁੱਤੇ ਪਿਆਂ ਸੁਪਨਾ ਆਉਂਦਾ, ਸੁਪਨੇ ਵਿੱਚ ਰਾਜਾ ਬਣ ਜਾਂਦਾ ਤੇ ਜਦੋਂ ਅੱਖ ਖੁੱਲ੍ਹਦੀ ਆ ਤੇ ਉਦੋਂ ਦੇਖਦਾ ਮੈਂ ਤੇ ਮੰਜੇ ਤੇ ਪਿਆ ਵਾਂ। ਉਸੇ ਵੇਲੇ ਹੀ ਉਹ ਰਾਜੇ ਵਾਲਾ ਸੁਪਨਾ ਜਿਹੜਾ ਹੈਗਾ ਉਹ ਫਨਾ ਹੋ ਜਾਂਦਾ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਜਿਹੜਾ ਤੂੰ ਖੁੱਲ੍ਹੀਆਂ ਅੱਖਾਂ ਦੇ ਨਾਲ ਇਸ ਸੰਸਾਰ ਨੂੰ ਦੇਖਦਾ ਨਾ, ਇਹ ਵੀ ਇੱਕ ਸੁਪਨਾ ਹੀ ਚੱਲਣ ਦਿਆ ਵਾ, ਇਹ ਵੀ ਇੱਕ ਸੁਪਨਾ ਹੀ ਚੱਲਣ ਦਿਆ ਵਾ। ਜਿਸ ਦਿਨ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਸਤਿ ਆਨੰਦ ਸਰੂਪ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ, ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਉਸੇ ਦਿਨ ਹੀ ਸੰਸਾਰ ਨਿਵਰਤ ਹੋ ਜਾਂਦਾ ਤੇ ਦੇਖਣ ਵਾਲਾ ਜਿਹੜਾ ਸੰਸਾਰ ਆ ਨਾ, ਇਹ ਵੀ ਸੁਪਨਾ ਹੋ ਜਾਂਦਾ, ਝੂਠਾ ਹੋ ਜਾਂਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜਿਸ ਤਰ੍ਹਾਂ ਜਿਉ ਬਾਲੂ ਕੀ ਭੀਤ, ਸਾਧ ਸੰਗਤ ਸਮੁੰਦਰ ਦੇ ਕਿਨਾਰੇ ਦੇ ਉੱਤੇ ਕਈ ਵਾਰੀ ਰੇਤ ਨੂੰ ਇਕੱਠੀ ਕਰਕੇ ਤੇ ਉਹਦੀ ਕਲਾਕ੍ਰਿਤੀ ਬਣਾਉਂਦੇ ਆ, ਪਰ ਓਨਾ ਚਿਰ ਉਹ ਕਲਾਕ੍ਰਿਤੀ ਦਿਸਦੀ ਰਹਿੰਦੀ ਹੈ ਜਿੰਨਾ ਚਿਰ ਜਵਾਰ ਭਾਟਾ ਨਹੀਂ ਆਉਂਦਾ। ਤੇ ਜਦੋਂ ਸਮੁੰਦਰ ਚੜ੍ਹ ਜਾਂਦਾ ਵਾ ਤੇ ਫਿਰ ਉਹ ਪਾਣੀ ਨਾਲ ਹੀ ਉਹਨੂੰ ਰੋੜ੍ਹ ਕੇ ਲੈ ਜਾਂਦਾ, ਕੋਈ ਕਲਾਕ੍ਰਿਤੀ ਨਹੀਂ ਰਹਿੰਦੀ। ਥੋੜ੍ਹੇ ਸਮੇਂ ਵਾਸਤੇ ਕਲਾਕ੍ਰਿਤੀ ਰਹਿੰਦੀ ਆ। ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਛੇਤੀ ਕਰ ਲਾ, ਛੇਤੀ ਭਗਤੀ ਕਰ ਲੈ, ਛੇਤੀ ਸੇਵਾ ਸਿਮਰਨ ਕਰ ਲੈ, ਪਤਾ ਨਹੀਂ ਕਿਹੜੇ ਵੇਲੇ ਜਵਾਰ ਭਾਟਾ ਰੂਪੀ ਕਾਲ ਆਵੇਗਾ ਤੇ ਤੈਨੂੰ ਵਲੇਟ ਕੇ ਲੈ ਜਾਊਗਾ। ਹਮ ਆਦਮੀ ਹੈ ਏਕਦਮੀ ਮੋਹਲਤ ਮੋਹਲ ਨਾ ਜਾਣ। ਮਨੁੱਖ ਦੀ ਉਮਰ ਦਾ ਕੀ ਪਤਾ, ਇਹ ਕੱਚਾ ਸਰੀਰ ਆ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਕਿ ਜਿਸ ਤਰ੍ਹਾਂ ਰੇਤ ਦੀ ਕੰਧ ਜਿਹੜੀ ਹੁੰਦੀ ਹੈ ਉਹ ਕੱਚੀ ਹੁੰਦੀ ਹੈ। ਬਾਲੂ ਰੇਤ ਨੂੰ ਕਹਿੰਦੇ ਸਾਧ ਸੰਗਤ, ਭੀਤ ਕੰਧ ਨੂੰ ਕਹਿੰਦੇ ਕਿ ਰੇਤ ਦੀ ਕੰਧ ਜਿਹੜੀ ਉਹ ਕੱਚੀ ਹੁੰਦੀ ਆ, ਗਿੱਲੀ ਰੇਤੋਂ ਦੀ ਕੰਧ ਬਣਾਈ ਜਾਵੇ ਉਹ ਥੋੜ੍ਹਾ ਚਿਰ ਰਹਿੰਦੀ ਆ, ਪਰ ਜਿਉਂ ਸੂਰਜ ਉੱਪਰ ਆਉਂਦਾ ਤਾਂ ਸੂਰਜ ਦੀ ਗਰਮੀ ਦੇ ਨਾਲ ਫਿਰ ਉਹ ਰੇਤੋਂ ਜਿਹੜੀ ਹੈਗੀ ਉਹ ਕੰਧ ਜਿਹੜੀ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ, ਉੱਡ ਜਾਂਦੀ ਹੈ। ਲੇਕਿਨ ਜੇ ਉਹ ਰੇਤੋਂ ਸੀਮਿੰਟ ਨੂੰ ਨਾਲ ਰਲਾ ਲਵੇ, ਬਜਰੀ ਨੂੰ ਨਾਲ ਰਲਾ ਲਵੇ, ਸਰੀਏ ਨੂੰ ਨਾਲ ਰਲਾ ਲਵੇ, ਤਾਂ ਫਿਰ ਕੰਕਰੀਟ ਦੀ ਕੰਧ ਬਣ ਜਾਂਦੀ ਹੈ। ਤੇ ਉਸ ਕੰਕਰੀਟ ਦੀਆਂ ਕੰਧਾਂ ਦੇ ਉੱਤੇ ਬਹੁਤ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਉਸਾਰੀਆਂ ਜਾਂਦੀਆਂ, ਜਿਹੜੀਆਂ ਕਈ ਕਈ ਸਦੀਆਂ ਰਹਿ ਜਾਂਦੀਆਂ। ਇਸੇ ਤਰ੍ਹਾਂ ਹੀ ਸਾਧ ਸੰਗਤ ਇਹ ਮਨੁੱਖ ਜਿਹੜਾ ਇਹ ਇਕੱਲਾ ਰਹਿਣਾ ਚਾਹੁੰਦਾ, ਨਾ ਕਿਸੇ ਨਾਲ ਬੋਲਦਾ, ਨਾ ਕਿਸੇ ਨਾਲ ਚੱਲਦਾ, ਨਾ ਕਿਸੇ ਨਾਲ ਮਿਲਦਾ, ਨਾ ਕਿਸੇ ਨੂੰ ਸਹਾਇਤਾ ਦਿੰਦਾ, ਨਾ ਕਿਸੇ ਦੀ ਸਹਾਇਤਾ ਲੈਂਦਾ। ਕਹਿੰਦਾ ਮੈਨੂੰ ਕਿਸੇ ਦੀ ਲੋੜ ਹੀ ਨਹੀਂ ਹੈਗੀ। ਤੇ ਜਿਹੜਾ ਮਨੁੱਖ ਇਕੱਲਾ ਰਹਿਣਾ ਚਾਹੁੰਦਾ ਉਹ ਰੇਤ ਦੀ ਕੰਧ ਵਾਂਗੂ ਉਹ ਉੱਡ ਜਾਏਗਾ, ਉਹਦਾ ਕੋਈ ਵਜੂਦ ਨਹੀਂ ਰਹਿਣਾ।
ਤੋ ਮਹਾਰਾਜ ਕਹਿੰਦੇ ਨੇ ਕਿ ਭਾਈ ਜੇਕਰ ਤੂੰ ਭਾਈਚਾਰਾ ਉਹਨਾਂ ਦੀ ਸਹਾਇਤਾ ਲਵੇਂ, ਗੁਰਮੁਖ ਪਿਆਰਿਆਂ ਦੀ ਸੰਗਤਾਂ ਦੀ ਸਹਾਇਤਾ ਲਵੇਂ, ਸੰਗਠਨ ਬਣ ਕੇ ਚੱਲੇ, ਤੇ ਫਿਰ ਤੂੰ ਹਰੇਕ ਕੰਮ ਦੇ ਵਿੱਚ ਫਤਿਹ ਹਾਸਲ ਕਰੇਗਾ। ਜਿਵੇਂ ਰੇਤ ਦੀ ਕੰਧ ਜਿਹੜੀ ਇਕੱਲੀ ਆ ਉਹ ਕੱਚੀ ਆ, ਨਾਸ਼ਵਾਨ ਆ, ਪਰ ਜੇਕਰ ਉਹ ਸੀਮਟ, ਬਜਰੀ ਤੇ ਸਰੀਏ ਨੂੰ ਨਾਲ ਰਲਾਉਂਦੀ ਆ ਤਾਂ ਫਿਰ ਕੰਕਰੀਟ ਬਣ ਜਾਂਦੀ ਆ। ਇਸੇ ਤਰ੍ਹਾਂ ਹੀ ਮਨੁੱਖ ਇਕੱਲਾ ਜਿਹੜਾ ਹੈਗਾ ਉਹ ਸਾਰੇ ਪਾਸੇ ਹੀ ਕਾਮਯਾਬ ਨਹੀਂ ਹੋ ਸਕਦਾ। ਜੇਕਰ ਉਹ ਸਾਰੇ ਗੁਰਮੁਖਾਂ ਪਿਆਰਿਆਂ ਨੂੰ, ਭਾਈਚਾਰੇ ਨੂੰ ਸੰਗਠਿਤ ਹੋ ਕੇ ਚੱਲੇ, ਫਿਰ ਸਾਰੇ ਪਾਸਿਓਂ ਹੀ ਉਹ ਸਫਲਤਾ ਹੀ ਸਫਲਤਾ ਪ੍ਰਾਪਤ ਕਰੇਗਾ। ਮਹਾਰਾਜ ਕਹਿੰਦੇ ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ ਕਰ ਪੰਖੀ ਕਰੇ ਬਖੇਰਾ। ਕਹਿੰਦੇ ਕਿ ਦੇਖੋ ਇਹੋ ਜਿਹਾ ਕੋਈ ਘਰ ਹੋਵੇ, ਰੈਣ ਬਸੇਰਾ ਹੋਵੇ ਤੇ ਉਹਦੇ ਵਿੱਚ ਕਿੰਨਾ ਔਖਾ। ਇਹ ਸਰੀਰ ਜਿਹੜਾ ਕਹਿੰਦੇ ਕੱਚਾ ਵਾ, ਇਸ ਸਰੀਰ ਦੇ ਵਿੱਚ ਜੀਵ ਜਿਹੜਾ ਹੈਗਾ ਉਹ ਰੈਣ ਬਸੇਰਾ ਕਰਕੇ ਬੈਠਾ ਹੋਇਆ। ਤੋ ਮਹਾਰਾਜ ਕਹਿੰਦੇ ਆ ਕਿ ਜਿਹੜਾ ਜੀਵ ਆ ਉਹ ਦੇਹੀ ਦੇ ਵਿੱਚ ਰੈਣ ਬਸੇਰਾ ਕਰਕੇ ਬੈਠਾ, ਪਰ ਇਹਨੂੰ ਪਤਾ ਨਹੀਂ ਗਾ ਕਿ ਜੇਕਰ ਜਿਹੜੀ ਹੱਡੀ ਟੁੱਟ ਜਾਵੇ ਤੇ ਤਾਂ ਵੀ ਬੇਕਾਰ, ਜੇ ਕੋਈ ਮਸਲ ਖਰਾਬ ਹੋ ਜਾਵੇ ਤੇ ਤਾਂ ਵੀ ਖਰਾਬ, ਡਿੱਗ ਜਾਂਦਾ ਇਹ ਸਰੀਰ। ਜਿਸ ਤਰ੍ਹਾਂ ਤੀਰਥਾਂ ਦੇ ਉੱਤੇ ਸਰਾਂ ਬਣੀ ਹੁੰਦੀ ਆ ਤੇ ਉਹਦੇ ਵਿੱਚ ਜੇ ਕੋਈ ਯਾਤਰੀ ਜਾਂਦਾ ਵਾ ਤੇ ਦੋ ਕੁ ਦਿਨ ਉਹਦੇ ਵਿੱਚ ਫਿਰ ਉਹਨੂੰ ਸਰ ਜਾਂਦਾ ਉਹਦਾ, ਉਹਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਇਸੇ ਕਰਕੇ ਹੀ ਉਹਦਾ ਨਾਂ ਸਰਾਂ ਪਿਆ ਵਾ, ਜਿਹੜੀ ਯਾਤਰੀ ਨੂੰ ਸਾਰ ਦਿੰਦੀ ਆ। ਇਸੇ ਤਰ੍ਹਾਂ ਹੀ ਇਹ ਜਿਹੜਾ ਜੀਵ ਆ ਉਹ ਵੀ ਸਰੀਰ ਦੇ ਵਿੱਚ ਸਰਾਂ ਵਾਂਗੂ ਹੀ ਰਵੇ ਤਾਂ ਮਹਾਰਾਜ ਕਹਿੰਦੇ ਕਿ ਉਸ ਪਰਮ ਸੱਤਾ ਦੇ ਵਿੱਚ ਲੀਨ ਹੋਵੇ, ਉਹ ਇਹਦਾ ਅਸਲੀ ਘਰ ਆ। ਇਹ ਤਾਂ ਭਾਈ ਇਹਦਾ ਨਕਲੀ ਘਰ ਆ, ਜਿਹੜਾ ਸਰੀਰ ਆ ਇਹ ਤਾਂ ਜਲ ਕੀ ਭੀਤ ਪਵਨ ਕਾ ਥੰਬਾ, ਕੱਚਾ ਵਾ, ਇਹ ਇਹਦਾ ਅਸਲੀ ਘਰ ਨਹੀਂ ਹੈਗਾ। ਘਰ ਤੇ ਇਹਦਾ ਅਸਲੀ ਵਾਹਿਗੁਰੂ ਪਰਮਾਤਮਾ ਦਾ ਸਰੂਪ ਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਬ੍ਰਹਮ ਗਿਆਨੀ ਕੀ ਦ੍ਰਿਸ਼ਟ ਸਮਾਨ, ਬ੍ਰਹਮ ਗਿਆਨ ਜਿਹਨੂੰ ਹੋ ਜਾਂਦਾ ਪਰਮਾਤਮਾ ਦਾ, ਉਹਦੀ ਦ੍ਰਿਸ਼ਟੀ ਫਿਰ ਸਮ ਹੋ ਜਾਂਦੀ ਆ। ਸਮ ਦ੍ਰਿਸ਼ਟੀ ਵਾਲਾ ਹੀ ਅੱਗੇ ਵੱਧ ਸਕਦਾ। ਤੋ ਸਾਧ ਸੰਗਤ ਇਹ ਪਰਮਾਤਮਾ ਨੇ ਇਹ ਸੰਸਾਰ ਤੇ ਮਾਇਆ ਨੇ ਦੋਨਾਂ ਨੇ ਹੀ ਰਲ ਕੇ ਸੰਸਾਰ ਰਚਿਆ ਹੋਇਆ। ਜਿਵੇਂ ਪਤੀ ਪਤਨੀ ਦੋਨੇ ਰਲ ਕੇ ਫਿਰ ਘਰ ਪਰਿਵਾਰ ਨੂੰ, ਸੰਸਾਰ ਨੂੰ, ਗ੍ਰਸਤ ਨੂੰ ਚਲਾਉਂਦੇ ਆ, ਇਸੇ ਤਰ੍ਹਾਂ ਹੀ ਪਰਮਾਤਮਾ ਤੇ ਮਾਇਆ ਦੋਨੇ ਰਲ ਕੇ ਹੀ ਇਸ ਸੰਸਾਰ ਨੂੰ ਚਲਾਉਂਦੇ ਆ।
ਜਦੋਂ ਮਨੁੱਖ ਨਹੀਂ ਸੀਗਾ ਤੇ ਉਦੋਂ ਕੋਈ ਨਾਮ ਨਹੀਂ ਸੀਗਾ, ਤੇ ਮਨੁੱਖ ਨੇ ਹੀ ਆਣ ਕੇ ਤੇ ਇਹ ਸਾਰੇ ਨਾਮ ਦਿੱਤੇ ਆ। ਕੋਈ ਪਾਣੀ ਆ, ਕੋਈ ਅਗਨੀ ਆ, ਕੋਈ ਆਕਾਸ਼ ਆ, ਕੋਈ ਹਵਾ ਵਾ, ਕੋਈ ਧਰਤੀ ਆ। ਇਹ ਸਾਰੇ ਨਾਮ ਜਿਹੜੇ ਹੈਗੇ ਮਨੁੱਖ ਨੇ ਹੀ ਦਿੱਤੇ ਹੋਏ ਆ। ਇਸ ਕਰਕੇ ਜੇਕਰ ਮਨੁੱਖ ਦੇ ਦਿੱਤੇ ਹੋਏ ਨਾਮ ਡਿਲੀਟ ਕਰ ਦਿਓ ਤਾਂ ਫਿਰ ਧਰਤੀ ਖਤਮ ਹੋ ਜਾਂਦੀ ਹੈ, ਫਿਰ ਪ੍ਰਿਥਵੀ ਖਤਮ ਹੋ ਗਈ, ਸ੍ਰਿਸ਼ਟੀ ਖਤਮ ਹੋ ਗਈ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਮਨੁੱਖ ਜਿਹੜਾ ਹੈਗਾ ਉਹ ਉਹਦੇ ਅੰਦਰ ਮਾਇਆ ਵਾ, ਉਹ ਆਪਣੇ ਕਾਮਨਾ ਵਾਸ਼ਨਾ ਕਰਕੇ ਹੀ ਨਾਂ ਰੱਖਦਾ। ਪਹਿਲੋਂ ਕੁਵਾਰਾ ਹੁੰਦਾ ਵਾ, ਵਿਆਹਿਆ ਜਾਂਦਾ ਤੇ ਫਿਰ ਪਤੀ ਬਣ ਜਾਂਦਾ। ਵਾਸ਼ਨਾ ਵਾਸਤੇ ਹੀ ਉਹਨੇ ਵਿਆਹ ਕਰਾਇਆ ਤੇ ਪਤੀ ਬਣ ਗਿਆ। ਇਸੇ ਤਰ੍ਹਾਂ ਹੀ ਹਰੇਕ ਨਾਮ ਜਿਹੜਾ ਹੈਗਾ ਉਹਦੀ ਕਾਮਨਾ ਵਾਸ਼ਨਾ ਤੋਂ ਹੀ ਉਹਨੇ ਰੱਖਿਆ ਹੋਇਆ। ਤੋ ਪਰਮਾਤਮਾ ਮਨੁੱਖ ਦੇ ਦਿੱਤੇ ਹੋਏ ਨਾਮ ਡਿਲੀਟ ਕਰ ਦਿਓ ਤੇ ਸਾਰਾ ਰਚਨਾ ਜੋ ਵੀ ਹੈ ਉਹ ਖਤਮ ਹੋ ਜਾਂਦੀ। ਇਸੇ ਤਰ੍ਹਾਂ ਜਦੋਂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ ਤੇ ਫਿਰ ਜੀਵ ਜੀਵ ਦੇ ਨਾਮ ਨਿਵਰਤ ਹੋ ਜਾਂਦੇ ਆ ਤੇ ਸੰਸਾਰ ਖਤਮ ਹੋ ਜਾਂਦਾ ਤੇ ਬ੍ਰਹਮ ਗਿਆਨੀ ਕੀ ਦ੍ਰਿਸ਼ਟੀ ਜਿਹੜੀ ਹੈਗੀ ਉਹ ਸਮ ਹੋ ਜਾਂਦੀ ਆ। ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਇੱਕ ਪਰਮਾਤਮਾ ਨੇ ਜੱਗ ਰਚਿਆ ਹੁੰਦਾ, ਇੱਕ ਜੀਵ ਨੇ ਰਚਿਆ ਹੁੰਦਾ। ਪਰਮਾਤਮਾ ਨੇ ਇਹ ਸਾਰਾ ਸੰਸਾਰ ਰਚਿਆ ਹੋਇਆ ਜਿਹੜਾ ਦਿਸਦਾ ਪਿਆ, ਪੰਜੇ ਤੱਤ, ਇਹ ਅਬਿਨਾਸ਼ੀ ਨੇ। ਜੀਵ ਨੇ ਜਿਹੜਾ ਜਨਮ ਲੈਣ ਤੋਂ ਬਾਅਦ ਰਿਸ਼ਤੇਦਾਰੀਆਂ ਕਲਪੀਆਂ ਹੋਈਆਂ, ਇਹ ਜੀਵ ਦੀ ਰਚਨਾ। 100-150 ਮੈਂਬਰਾਂ ਦਾ ਇਹ ਵੀ ਇੱਕ ਜੱਗ ਹੁੰਦਾ ਜੀਵ ਦਾ, ਜਿਹਦੇ ਨਾਲ ਦੁੱਖ ਸੁੱਖ ਹੁੰਦੇ ਆ, ਆਉਣਾ ਜਾਣਾ ਹੁੰਦਾ। ਤੋ ਕਹਿੰਦੇ ਕਿ ਸਮਾਂ ਪਾ ਕੇ ਫਿਰ ਕੋਈ ਵੀ ਨਹੀਂ ਰਹਿੰਦਾ, ਹੌਲੀ ਹੌਲੀ ਸਾਰੇ ਚਲੇ ਜਾਂਦੇ ਨੇ ਦਾਦੇ ਨਾਨਕੇ, ਤਾਂ ਫਿਰ ਜੀਵ ਇਕੱਲਾ ਹੀ ਰਹਿ ਜਾਂਦਾ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਕਿ ਜੱਗ ਝੂਠਾ, ਇਹ ਜਿਹੜੀ ਰਚਨਾ ਸੀ ਇਹ ਝੂਠੀ ਸੀ, ਮਨੁੱਖ ਨੇ ਘੜੀ ਹੋਈ। ਮੁਸ਼ਕਲ ਜਾਂ ਕੋ ਅਤ ਬਣੇ ਢੋਈ ਕੋਈ ਨ ਦੇ, ਲਾਗੂ ਹੋਏ ਸਭ ਦੁਸ਼ਮਣਾ ਸਾਕ ਵੀ ਭੱਜ ਖੜੇ। ਸਭੇ ਭੱਜੇ ਆਸਰਾ ਚੁੱਕੇ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਤਨ ਲਗੇ ਨਾ ਤੱਤੀ ਵਾਓ। ਸਾਧ ਸੰਗਤ, ਕਿੰਨੀ ਵੀ ਮੁਸ਼ਕਲ ਆ ਜਾਵੇ, ਬਿਪਤਾ ਆ ਜਾਵੇ, ਲੇਕਿਨ ਜੇ ਸਾਰੇ ਸਾਥ ਛੱਡ ਜਾਣ ਫੇਰ ਵੀ ਉਹ ਅੰਮ੍ਰਿਤ ਵੇਲੇ ਇੱਕ ਦੇ ਨੇੜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਨਾਮ ਜਪਣਾ ਸ਼ੁਰੂ ਕਰ ਦੇਵੇ ਤੇ ਸਾਰੀ ਤਕਦੀਰ ਉਹਦੀ ਜਿਹੜੀ ਹੈਗੀ ਆ ਉਹ ਚਮਕ ਉੱਠੇਗੀ। ਮਹਾਰਾਜ ਕਹਿੰਦੇ ਨੇ ਠੀਕਰ ਫੋਰ ਦਲੀਸ ਸਿਰ। ਸਾਧ ਸੰਗਤ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਵੀ ਇਸ ਸਰੀਰ ਨੂੰ ਝੂਠਾ ਸਮਝ ਕੇ ਠੀਕਰੀ ਵਾਂਗੂ ਦਿੱਲੀ ਜਾ ਕੇ ਇਹਨੂੰ ਭੰਨ ਦਿੱਤਾ।
ਜੇਕਰ ਉਹ ਸੱਚਾ ਸਮਝਦੇ ਤਾਂ ਫਿਰ ਕਿਵੇਂ ਉਹ ਭੰਨ ਸਕਦੇ ਸੀ? ਛੋਟੇ-ਛੋਟੇ ਜਿਹੜੇ ਉਮਰ ਦੇ ਸਿੱਖ ਸੀ, ਸੇਵਕ ਸੀ, ਧਰਮ ਵਾਸਤੇ ਸ਼ਹੀਦ ਹੋ ਗਏ। ਉਹਨਾਂ ਨੇ ਏਡੀਆਂ ਏਡੀਆਂ ਮੁਸ਼ਕਲਾਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਵੀ ਮੁਸ਼ਕਲਾਂ ਨਹੀਂ ਸਮਝਿਆ। ਜਦੋਂ ਜੰਗਲਾਂ 'ਚ ਰਹਿੰਦੇ ਸੀਗੇ, ਭੁੱਖੇ ਤਿਹਾਏ ਰਹਿੰਦੇ ਸੀ, ਘੋੜਿਆਂ ਦੀਆਂ ਕਾਠੀਆਂ 'ਤੇ ਰਾਤਾਂ ਕੱਟਦੇ ਸੀਗੇ, ਉਹਨਾਂ ਨੂੰ ਵੀ ਉਹ ਕਹਿੰਦੇ ਨਹੀਂ ਸੀ ਵੀ ਇਹ ਮੁਸ਼ਕਲ ਆ, ਇਹ ਤਾਂ ਭਾਈ ਕਹਿੰਦੇ ਸੀ ਪਰਮਾਤਮਾ ਦਾ ਭਾਣਾ ਵਾ। ਲੇਕਿਨ ਹੁਣ ਦੇ ਲੋਕ ਜਿਹੜੇ ਹੈਗੇ ਉਹਨਾਂ ਦੀਆਂ ਮੁਸ਼ਕਲਾਂ ਤੇ ਅਜੀਬ ਕਿਸਮ ਦੀਆਂ ਹੀ ਆ। ਜੇ 2 ਘੰਟੇ ਬੱਤੀ ਦਾ ਕੱਟ ਲੱਗ ਗਿਆ, ਸਾਰੀ ਗਲੀ ਵਾਲਿਆਂ ਨੂੰ ਦੱਸਦੇ ਫਿਰਨਗੇ ਅੱਜ ਤਾਂ ਬਹੁਤ ਮੁਸ਼ਕਲ ਸੀ, 2 ਘੰਟੇ ਬੱਤੀ ਨਹੀਂ ਆਈ। ਜੇ ਸਵੇਰ ਨੂੰ ਦਹੀਂ ਨਹੀਂ ਜੰਮਿਆ ਤਾਂ ਕਹਿਣਗੇ ਅੱਜ ਦਹੀਂ ਨਹੀਂ ਜੰਮਿਆ, ਬਹੁਤ ਮੁਸ਼ਕਲ ਆ ਗਈ ਆ। ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਆਮ ਆ, ਉਹਨਾਂ ਨੂੰ ਹੀ ਮੁਸ਼ਕਲ ਦੱਸੀ ਜਾਂਦੇ ਆ। ਸੋ ਉਹ ਮੁਸ਼ਕਲਾਂ ਕਾਹਦੀਆਂ ਹੈਗੀਆਂ? ਉਹ ਹੁਣ ਹੈ ਨਹੀਂ, 2 ਘੰਟਿਆਂ ਨੂੰ ਬੱਤੀ ਆ ਜਾਊਗੀ। ਤੋ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਨ੍ਹਾਂ ਨੇ ਸਰੀਰ ਹੀ ਆਪਣਾ ਸ਼ਹੀਦ ਕਰਾਤਾ, ਉਹਨਾਂ ਨੇ ਵੀ ਨਹੀਂ ਆਖਿਆ ਸਾਨੂੰ ਮੁਸ਼ਕਲ ਆਈ ਹੈ ਕੋਈ ਵੀ, ਤੇ ਹੁਣ ਦੇ ਮਨੁੱਖ ਨੂੰ ਮੁਸ਼ਕਲ ਕੀ ਹੈ? ਜਿਸ ਵੇਲੇ ਪਹਿਲੇ ਸਮਿਆਂ ਦੇ ਵਿੱਚ ਕੋਈ ਲਾਈਟ ਨਹੀਂ ਸੀਗੀ, ਕੋਈ ਸਹੂਲਤ ਨਹੀਂ ਸੀਗੀ, ਤੇ ਉਸ ਵੇਲੇ ਕੋਈ ਖੁਰਾਕਾਂ ਵੀ ਨਹੀਂ ਸੀ ਹੈਗੀਆਂ, ਤਾਂ ਵੀ ਉਹ 100-100 ਸਾਲ ਤੰਦਰੁਸਤੀ ਦੇ ਨਾਲ ਜੀਂਦੇ ਸੀਗੇ। ਤੇ ਹੁਣ ਕਈ ਕਈ ਪ੍ਰਕਾਰ ਦੇ ਵਿਟਾਮਿਨਾਂ ਦੀਆਂ ਗੋਲੀਆਂ, ਕਈ ਕਈ ਡੱਬੇ ਖਾਈ ਜਾਂਦੇ ਨੇ ਪ੍ਰੋਟੀਨਾਂ ਦੇ, ਕਈ ਕਈ ਏਸੀ ਲਾਏ ਹੋਏ ਨੇ, ਸਾਰੀਆਂ ਸਹੂਲਤਾਂ ਦੇ ਨਾਲ ਲੈਸ ਵਾ, ਪਰ ਫੇਰ ਵੀ ਡਾਕਟਰਾਂ ਦੇ ਪਾਸ ਦਵਾਈਆਂ, ਰੋਗੀ ਹੋ ਗਏ, ਕੋਈ ਤੰਦਰੁਸਤੀ ਦੇ ਨਾਲ ਜੀਵਨ ਨਹੀਂ। ਤਾਂ ਮਹਾਰਾਜ ਕਹਿੰਦੇ ਕਿ ਸੁੱਖ ਸਹੂਲਤਾਂ ਜਿਹੜੀਆਂ ਹੈਗੀਆਂ ਜੀਵਨ ਦੇ ਵਿੱਚ, ਇਹ ਤੰਦਰੁਸਤੀ ਦਾ ਕਾਰਨ ਨਹੀਂ ਬਣਦੀਆਂ ਤੇ ਦੁਸ਼ਮਣ ਹੀ ਬਣ ਜਾਂਦੀਆਂ। ਤੋ ਮਹਾਰਾਜ ਗੁਰੂ ਦੇ ਪਿਆਰੇ ਜਿਹੜੇ ਹੈਗੇ ਉਹ ਵੱਡੀਆਂ ਵੱਡੀਆਂ ਮੁਸ਼ਕਲਾਂ ਨੂੰ ਵੀ ਪਰਮਾਤਮਾ ਦਾ ਭਾਣਾ ਹੀ ਮੰਨਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਇਹ ਉਹੋ ਹੀ ਗੁਰਮੁਖ ਪਿਆਰੇ ਭਾਣਾ ਮੰਨ ਸਕਦੇ ਆ ਜਿਹੜੇ ਦੁੱਖ ਨੂੰ ਦੁੱਖ ਹੀ ਨਹੀਂ ਸਮਝਦੇ ਔਰ ਸੁੱਖ ਦੇ ਨਾਲ ਉਹਨਾਂ ਦਾ ਪ੍ਰੇਮ ਨਹੀਂ ਹੈਗਾ, ਕੋਈ ਉਹਨਾਂ ਨੂੰ ਭੈ ਨਹੀਂ, ਕੋਈ ਉਹਨਾਂ ਨੂੰ ਵਹਿਮ ਨਹੀਂ, ਸੋਨੇ ਨੂੰ ਮਿੱਟੀ ਨੂੰ ਇੱਕੋ ਜਿਹਾ ਸਮਝਦੇ ਆ। ਉਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪ੍ਰਵਾਨ ਆ, ਉਹੋ ਹੀ ਸ਼ਹੀਦ ਹੁੰਦੇ ਆ, ਉਹੋ ਹੀ ਭਗਤੀ ਕਰਦੇ ਆ, ਉਹੋ ਹੀ ਦਾਨ ਪੁੰਨ ਕਰਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਦੁੱਖ ਤੇ ਇਮਤਿਹਾਨ ਆ। ਜਿਹੜਾ ਮਨੁੱਖ ਨਿਰਭੈ ਹੋ ਕੇ ਸੋਨੇ ਨੂੰ ਮਿੱਟੀ ਨੂੰ ਸਮ ਕਰਕੇ ਜਾਣਦਾ, ਉਸ ਨੂੰ ਹੀ ਸੁੱਖ ਸ਼ਾਂਤੀ ਦਾ ਸੁਨੇਹਾ ਪਰਮਾਤਮਾ ਦਿੰਦਾ। ਤੋ ਮਨੁੱਖ ਤੇ ਇੱਕ ਬਿਮਾਰੀ ਨੂੰ ਹੀ ਦੁੱਖ ਸਮਝ ਲੈਂਦਾ ਕਿ ਮੈਨੂੰ ਦੁੱਖ ਲੱਗ ਗਿਆ, ਕੋਈ ਬੁਖਾਰ ਹੋ ਗਿਆ, ਮੈਂ ਦੁਖੀ ਹੋ ਗਿਆ। ਪਰ ਦੁੱਖ ਜਿਹੜੇ ਹੈਗੇ ਤਿੰਨਾਂ ਪ੍ਰਕਾਰ ਦੇ ਹੁੰਦੇ ਆ, ਆਧੀ, ਵਿਆਧੀ ਤੇ ਉਪਾਧੀ। ਆਧੀ ਹੁੰਦੀ ਮਾਨਸਿਕ ਰੋਗ, ਉਪਾਧੀ ਹੁੰਦੀ ਸਰੀਰਕ ਰੋਗ ਔਰ ਉਪਾਧੀ ਹੁੰਦੀ ਆ, ਜਿਹੜਾ ਮਨੁੱਖ ਨੇ ਕੋਈ ਵੀ ਕੁਰਸੀ ਆ, ਕੋਈ ਮੰਤਰੀ ਬਣਿਆ ਹੋਇਆ, ਉਹ ਆਪਣੀ ਕੁਰਸੀ ਨੂੰ ਗਵਾਉਣਾ ਨਹੀਂ ਚਾਹੁੰਦਾ। ਵੱਡੇ ਵੱਡੇ ਬਾਦਸ਼ਾਹ ਹੋਏ ਸੀ, ਉਹ ਇਸੇ ਕਰਕੇ ਹੀ ਜ਼ੁਲਮ ਕਰਦੇ ਸੀਗੇ ਕਿ ਜਿਹੜਾ ਨਾਮ ਦੇ ਪਿੱਛੇ ਬਾਦਸ਼ਾਹ ਲੱਗਦਾ ਉਹ ਕਿਤੇ ਖਤਮ ਨਾ ਹੋ ਜਾਵੇ, ਬਾਦਸ਼ਾਹ ਪਦ ਖਤਮ ਨਾ ਹੋ ਜਾਵੇ, ਇਸ ਕਰਕੇ ਜ਼ੁਲਮ ਕਰਦੇ ਸੀਗੇ। ਹਰੇਕ ਮਨੁੱਖ ਹੀ ਇਸੇ ਕਰਕੇ ਹੀ ਦੁਖੀ ਆ ਕਿ ਜਿਹੜਾ ਮੈਨੂੰ ਲਤਫ ਮਿਲਿਆ ਹੋਇਆ ਕੋਈ ਵੀ ਮੰਤਰੀ ਦਾ, ਕੋਈ ਵੀ ਅਮੀਰੀ ਦਾ, ਉਹ ਮੇਰਾ ਲਹਿ ਨਾ ਜਾਵੇ। ਇਹ ਵੀ ਇੱਕ ਵੱਡਾ ਦੁੱਖ ਆ ਉਪਾਧੀ ਦਾ। ਮੈਂ ਪਤੀ ਹਾਂ, ਮੈਂ ਭਰਾ ਵਾਂ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਵੀ ਇੱਕ ਦੁੱਖ ਆ। ਨਾਨਕ ਤਿਨ ਕੇ ਸੰਗ ਸਾਥ ਵੱਡਿਆ ਸੋ ਕਿਆ ਰੀਸ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਜੇਕਰ ਤੇਰੇ ਭਾਗਾਂ ਦੇ ਵਿੱਚ ਗਰੀਬੀ ਲਿਖੀ ਆ, ਦੁੱਖ ਲਿਖਿਆ ਵਾ, ਤੇ ਤੂੰ ਗਰੀਬਾਂ ਦੁਖੀਆਂ ਦੇ ਵਿੱਚ ਜਾ ਕੇ ਬੈਠ, ਉਹਨਾਂ ਨੂੰ ਹੌਸਲਾ ਦੇ, ਉਹਨਾਂ ਦੀ ਤੂੰ ਸਹਾਇਤਾ ਕਰ, ਭੁੱਖਿਆਂ ਨੂੰ ਰੋਟੀ ਖਵਾ, ਪਿਆਸਿਆਂ ਨੂੰ ਪਾਣੀ ਦੇ, ਨੰਗਿਆਂ ਨੂੰ ਕੱਪੜੇ ਦੇ, ਰੋਗੀਆਂ ਨੂੰ ਦਵਾਈ ਦੇ। ਜਦੋਂ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਦੀ ਸੇਵਾ ਕਰੇਗਾ ਤੇ ਤੇਰੇ ਭਾਗਾਂ ਦੇ ਵਿੱਚ ਜੇਕਰ ਦੁੱਖ ਜਾਂ ਗਰੀਬੀ ਲਿਖੀ ਹੋਊਗੀ ਉਹ ਕੱਟੀ ਜਾਏਗੀ, ਪਰਮਾਤਮਾ ਪ੍ਰਸੰਨ ਹੋ ਜਾਏਗਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਜਿਸ ਤਰ੍ਹਾਂ ਰੇਤ ਦੀ ਕੰਧ ਜਿਹੜੀ ਆ ਉਹ ਛੇਤੀ ਖਤਮ ਹੋ ਜਾਂਦੀ ਆ, ਇਸੇ ਤਰ੍ਹਾਂ ਹੀ ਮਾਨੋ ਇਹ ਸਰੀਰ ਜਿਹੜਾ ਇਹ ਵੀ ਇੱਕ ਕੰਧ ਆ, ਤੇ ਇਹ ਜਿਹੜੇ ਇੰਦਰੇ ਨੇ ਇਹ ਸਦਾ ਹੀ ਇਹਦੇ ਤੋਂ ਭੋਗ ਰਸ ਲੈਣਾ ਚਾਹੁੰਦੇ ਆ, ਪਰ ਸਦਾ ਹੀ ਇਸ ਸਰੀਰ ਤੋਂ ਇੰਦਰੇ ਭੋਗ ਰਸ ਨਹੀਂ ਲੈ ਸਕਦੇ, ਕਿਉਂਕਿ ਇਹ ਸਰੀਰ ਕੱਚਾ ਰੇਤ ਦੀ ਕੰਧ ਵਾਂਗੂ ਆ, ਇਹਨੇ ਬਜ਼ੁਰਗ ਹੋ ਜਾਣਾ, ਇਹਨੇ ਕਮਜ਼ੋਰ ਹੋ ਜਾਣਾ, ਇਹਨੇ ਸਦਾ ਨਹੀਂ ਰਹਿਣਾ। ਇਸ ਕਰਕੇ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਗੁਰੂ ਜੀ ਦਾ ਇਹ ਕਹਿਣਾ ਕਿ ਜਿਸ ਤਰ੍ਹਾਂ ਰੇਤ ਦੀ ਕੰਧ ਜਿਹੜੀ ਆ ਉਹ ਛੇਤੀ ਖਤਮ ਹੋ ਜਾਂਦੀ ਆ, ਤੇ ਇਹ ਜਿਹੜਾ ਮਹਾਰਾਜ ਦਾ ਕਹਿਣਾ ਵਾ ਕਿ ਸਮਾਂ ਬਹੁਤ ਥੋੜ੍ਹਾ ਵਾ, ਆਲਸ ਨਾ ਕਰ, ਛੇਤੀ ਹੀ ਸੇਵਾ ਸਿਮਰਨ ਧਰਮ ਕਮਾ ਕੇ ਤੇ ਵਾਹਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰ ਲੈ। ਤੋ ਥਿਤ ਵਾਰ ਨਾ ਜੋਗੀ ਜਾਣੇ ਰੁੱਤ ਮਾਨੋ ਕੋਈ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਪੰਜਾਂ ਤੱਤਾਂ ਦੀ ਜਿਹੜੀ ਬ੍ਰਹਮ ਸ੍ਰਿਸ਼ਟੀ ਆ ਇਹ ਸਦਾ ਰਹਿਣ ਵਾਲੀ ਆ, ਇਹਨੂੰ ਅੱਜ ਤੱਕ ਕੋਈ ਨਹੀਂ ਜਾਣ ਸਕਿਆ ਕਿ ਕਦੋਂ ਕਦੀ ਇਹ ਧਰਤੀ, ਕਦੋਂ ਦੀ ਸ੍ਰਿਸ਼ਟੀ ਸ਼ੁਰੂ ਹੋਈ ਆ ਤੇ ਕਦੋਂ ਇਹਨੇ ਖਤਮ ਹੋਣਾ। ਇਸੇ ਕਰਕੇ ਇਹਨੂੰ ਸੱਚੀ ਸ੍ਰਿਸ਼ਟੀ ਮੰਨਦੇ ਆ।
ਤੇ ਜਿਹੜੀ ਜੀਵ ਦੀ ਸ੍ਰਿਸ਼ਟੀ ਹੁੰਦੀ ਆ, ਉਹ ਨਾਸ਼ਵਾਨ ਹੁੰਦੀ ਆ। ਸਾਧ ਸੰਗਤ, ਨਾਨਾ ਨਾਨੀ, ਮਾਮਾ ਮਾਮੀ ਚਲੇ ਗਏ ਤੇ ਨਾਨਕੇ ਖਤਮ ਹੋ ਗਏ, ਦਾਦਾ ਦਾਦੀ, ਮਾਤਾ ਪਿਤਾ ਚਲੇ ਗਏ ਤੇ ਦਾਦਕੇ ਖਤਮ ਹੋ ਗਏ, ਸੱਸ ਸਹੁਰਾ ਚਲੇ ਗਏ, ਸਾਲਾ ਵਿਆਹਿਆ ਗਿਆ, ਸਾਲੀ ਵਿਆਹੀ ਗਈ ਤੇ ਸਹੁਰੇ ਚਲੇ ਗਏ, ਖਤਮ ਹੋ ਗਏ। ਤੋ ਅਖੀਰ ਦੇ ਵਿੱਚ ਜੀਵ ਇਕੱਲਾ ਹੀ ਰਹਿ ਜਾਂਦਾ। ਕਈ ਬਜ਼ੁਰਗ ਕਹਿ ਦਿੰਦੇ ਨੇ ਕਿ ਜੀ ਪਰਮਾਤਮਾ ਸਾਨੂੰ ਲੈ ਹੀ ਜਾਵੇ। ਕਿਉਂ ਭਾਈ ਲੈ ਕਾਹਤੋਂ ਜਾਵੇ? ਕਹਿੰਦੇ ਹੁਣ ਸਾਡਾ ਇੱਥੇ ਰਿਹਾ ਹੀ ਕੋਈ ਨਹੀਂ, ਹੁਣ ਸਾਡਾ ਚਿੱਤ ਹੀ ਨਹੀਂ ਲੱਗਦਾ। ਤੋ ਇੱਕ ਸਮਾਂ ਇਹੋ ਜਿਹਾ ਆ ਜਾਂਦਾ ਕਿ ਕੋਈ ਰਹਿੰਦਾ ਹੀ ਨਹੀਂ ਰਿਸ਼ਤਾ, ਤੋ ਮਨੁੱਖ ਫਿਰ ਆਪਣੇ ਆਪ ਹੀ ਇਸ ਤੋਂ ਜਾਣਾ ਚਾਹੁੰਦਾ। ਇਹੋ ਹੀ ਪਰਮਾਤਮਾ ਦੀ ਮਰਿਆਦਾ ਵਾ। ਪੁਰਾਣੇ ਪੁਰਾਣੇ ਉਹ ਤੋਰੀ ਜਾਂਦਾ, ਨਵੇਂ ਨਵੇਂ ਲਈ ਆਉਂਦਾ, ਸਫਾਈ ਕਰੀ ਜਾਂਦਾ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਕਿ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਇਹ ਮਨ ਦੇ ਵਿੱਚ ਧਰਵਾਸਾ ਰੱਖੋ। ਤੋ ਸਾਧ ਸੰਗਤ, ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੋ ਹੀ ਬਖਸ਼ਿਸ਼ ਕਰਦੇ ਨੇ ਕਿ ਭਾਈ ਜਿਸ ਤਰ੍ਹਾਂ ਰੇਤ ਦੀ ਕੰਧ ਜਿਹੜੀ ਆ, ਉਹ ਜਦੋਂ ਸੀਮਟ, ਬਜਰੀ, ਸਰੀਏ ਦੀ ਸੰਗਤ ਕਰਦੀ ਆ ਤੇ ਫਿਰ ਕੰਕਰੀਟ ਦੀ ਕੰਧ ਬਣ ਜਾਂਦੀ ਆ। ਇਸੇ ਹੀ ਤਰ੍ਹਾਂ ਸੰਗਠਿਤ ਦੇ ਵਿੱਚ ਹੀ ਮੇਲੇ ਲੱਗਦੇ ਆ, ਸਾਰਿਆਂ ਦੇ ਜੋੜ ਮੇਲੇ ਦੇ ਨਾਲ ਹੀ ਸੇਵਾ ਹੁੰਦੀ ਆ। ਸਾਰੇ ਇਕੱਠੇ ਹੋ ਕੇ ਹੀ ਜਦੋਂ ਨਗਰ ਕੀਰਤਨ ਕੱਢਦੇ ਆ ਤੇ ਫਿਰ ਪਿੰਡਾਂ ਵਿੱਚ ਜਦੋਂ ਨਗਰ ਕੀਰਤਨ ਜਾਂਦਾ ਤੇ ਫਿਰ ਬੜਾ ਸਤਿਕਾਰ ਕਰਦੇ ਆ, ਸਰੋਪੇ ਪਾਉਂਦੇ, ਖਵਾਉਂਦੇ ਪਿਆਉਂਦੇ ਆ। ਤੇ ਜੇਕਰ ਮਨੁੱਖ ਇਕੱਲਾ ਹੀ ਚਲੇ ਜਾਵੇ ਪਿੰਡਾਂ ਦੇ ਵਿੱਚ ਤੇ ਫਿਰ ਅਗਲੇ ਸ਼ੱਕ ਕਰਦੇ ਵੀ ਇਹ ਕੌਣ ਲੁਟੇਰਾ ਆ ਗਿਆ, ਇਕੱਲਾ ਹੀ ਤੁਰਿਆ ਫਿਰਦਾ। ਇਕੱਠੇ ਹੋ ਕੇ ਆਉਣਗੇ ਨਗਰ ਕੀਰਤਨ ਦੇ ਰੂਪ ਵਿੱਚ ਤੇ ਸਤਿਕਾਰ ਕਰਨਗੇ। ਜੇ ਇਕੱਲਾ ਜਾਊਗਾ ਤੇ ਫਿਰ ਸਾਰੇ ਹੀ ਉਹਨੂੰ ਸ਼ੱਕੀ ਨਿਗਾਹ ਨਾਲ ਦੇਖਣਗੇ। ਇਹੋ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਸਾਰੇ ਇਕੱਠੇ ਰਵੋ, ਸੰਗਠਿਤ ਹੋਵੋ। ਸਿਆਣਾ ਉਹੋ ਹੀ ਆ ਜਿਹੜਾ ਦੂਸਰਿਆਂ ਨੂੰ ਨਾਲ ਲੈ ਕੇ ਚੱਲੇ। ਤੋ ਇਹਦੇ ਵਿੱਚ ਹੀ ਸੁੱਖ ਆ। ਸਾਧ ਸੰਗਤ, ਕਹੇ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਸਾਧ ਸੰਗਤ, ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜੀਵ ਜਿਹੜਾ ਹੈਗਾ ਉਹ ਸਦਾ ਹੀ ਰਹਿਣਾ ਚਾਹੁੰਦਾ, ਨਵੇਂ ਨਵੇਂ ਤਰੀਕੇ ਲੱਭਦਾ ਰਹਿੰਦਾ ਕਿ ਮੈਂ ਆਹ ਦਵਾਈ ਖਾ ਲਵਾਂ, ਆਹ ਇੰਜੈਕਸ਼ਨ ਲਵਾ ਲਵਾਂ ਜਿਹਦੇ ਨਾਲ ਮੇਰੀ ਉਮਰ ਵੱਧ ਜੇ। ਤੋ ਮਹਾਰਾਜ ਕਹਿੰਦੇ ਨੇ ਕਿ ਤੂੰ ਰਹਿਣਾ ਚਾਹੁੰਦਾ ਤੇ ਕਾਲ ਤੈਨੂੰ ਲਿਜਾਣਾ ਚਾਹੁੰਦਾ। ਤਾਂ ਹੀ ਤੇ ਖਾਂਦਿਆਂ ਖਾਂਦਿਆਂ ਕਈ ਵਾਰੀ ਉਹੋ ਜਿਹੀ ਚੀਜ਼ ਖਾਧੀ ਜਾਂਦੀ ਜਿਹਦੇ ਨਾਲ ਬੰਦਾ ਬਿਮਾਰ ਹੋ ਜਾਂਦਾ।
ਮਿੱਠਾ ਖਾਈ ਗਿਆ, ਸ਼ੂਗਰ ਹੋ ਗਈ, ਘਿਓ ਖਾਈ ਗਿਆ, ਬਲੱਡ ਪ੍ਰੈਸ਼ਰ ਵਧਣ ਲੱਗ ਪਿਆ। ਸਾਰਾ ਕੁਝ ਖਾਂਦਾ ਤੇ ਤਾਕਤ ਵਾਸਤੇ ਹੀ ਸੀਗਾ, ਪਰ ਉਹ ਹੀ ਸੰਸਾਰ ਤੋਂ ਜਾਣ ਦਾ ਕਾਰਨ ਬਣਦਾ। ਜਿਹੜੀਆਂ ਚੀਜ਼ਾਂ ਖਾਣ ਵਾਸਤੇ ਇਹ ਸਦਾ ਰਹਿਣ ਵਾਸਤੇ ਖਾਂਦਾ, ਉਹੋ ਹੀ ਚੀਜ਼ਾਂ ਇਹਨੂੰ ਕਈ ਵਾਰੀ ਲਿਜਾਣ ਦਾ ਕਾਰਨ ਬਣਦੀਆਂ। ਤੋ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਜੀਵ ਹੈ ਨਾ, ਇਹਨੂੰ ਹਰ ਵੇਲੇ ਭੈ ਰਹਿੰਦਾ ਕਿ ਮੇਰੀ ਆਰਥਿਕ ਜਿਹੜੀ ਸਥਿਤੀ ਆ ਉਹ ਕਮਜ਼ੋਰ ਨਾ ਹੋ ਜਾਵੇ, ਧਨ ਦੌਲਤ ਵੱਲੋਂ ਮੈਨੂੰ ਕਮਜ਼ੋਰ ਨਾ ਹੋ ਜਾਵਾਂ, ਕੋਈ ਲੁੱਟ ਨਾ ਲਵੇ, ਕੋਈ ਡਾਕਾ ਨਾ ਪੈ ਜਾਵੇ, ਸਮਾਜਿਕ ਤੌਰ ਦੇ ਉੱਤੇ ਮੇਰੀ ਇੱਜ਼ਤ ਬਣੀ ਰਹੇ, ਰਾਜਨੀਤਿਕ ਤੌਰ ਦੇ ਉੱਤੇ ਮੇਰੀ ਕੁਰਸੀ, ਮੇਰਾ ਮੰਤਰਾਲਾ ਉਹ ਮੈਨੂੰ ਬਣਿਆ ਰਹੇ। ਮਹਾਰਾਜ ਕਹਿੰਦੇ ਕਿ ਭਾਈ ਇਹ ਕਿਵੇਂ ਹੋ ਸਕਦਾ? ਅੱਜ ਤੂੰ ਸੀਟ ਜਿੱਤ ਗਿਆ ਵਾ, ਮੰਤਰੀ ਬਣ ਗਿਆ, ਤੇਰੇ ਘਰ ਦੇ ਵਿੱਚ ਪਟਾਕੇ ਚੱਲਦੇ ਆ, ਜਿਹਨੂੰ ਤੂੰ ਹਰਾਇਆ ਵਾ ਤੇ ਉਹਦੇ ਘਰ ਦੇ ਵਿੱਚ ਅੱਜ ਗਮੀ ਹੋਈ ਪਈ ਆ, ਸ਼ਨਾਟਾ ਛਾਇਆ ਵਾ। ਤੇ ਸਾਧ ਸੰਗਤ, ਮਹਾਰਾਜ ਇਹੋ ਹੀ ਕਹਿੰਦੇ ਨੇ ਕਿ ਜੇ ਅੱਜ ਤੇਰੇ ਘਰ ਦੇ ਵਿੱਚ ਸ਼ਨਾਟਾ ਛਾਇਆ ਵਾ ਤੇ ਤੈਨੂੰ ਹਰਾਉਣ ਵਾਲੇ ਦੇ ਘਰ ਵਿੱਚ ਅੱਜ ਪਟਾਕੇ ਚੱਲਦੇ ਆ। ਇਹੋ ਹੀ ਇਸ ਸੰਸਾਰ ਦੀ ਰੀਤ ਆ ਜਿਹੜੀ ਇੱਕ ਰਸ ਨਹੀਂ ਰਹਿੰਦੀ। ਮਹਾਰਾਜ ਕਹਿੰਦੇ ਕਹੇ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਇਹ ਸੰਸਾਰ ਦੀ ਪਤ ਪ੍ਰਤਿਸ਼ਠਾ ਜਿਹੜੀ ਹੈਗੀ ਆ, ਦੁਨੀਆ ਦੀ ਵਡਿਆਈ ਅੱਧੀ ਵਿੱਚ ਹੀ ਜਾਣ। ਇਹ ਦੁਨੀਆ ਦੀ ਜਿਹੜੀ ਵਡਿਆਈ ਆ ਇਹਨੂੰ ਤੇ ਅੱਧੀ ਵਿੱਚ ਹੀ ਜਾਣੋ, ਅੱਧ ਅਧੂਰੀ ਹੀ ਜਾਣੋ ਕਿ ਨਾ ਕੋਈ ਆਰਥਿਕ ਤੌਰ ਦੇ ਉੱਤੇ ਹੀ ਪ੍ਰਸੰਨ ਹੋਇਆ, ਨਾ ਸਮਾਜਿਕ ਸਤਿਕਾਰ ਲੈ ਕੇ ਹੀ ਕੋਈ ਸੰਤੁਸ਼ਟ ਹੋਇਆ, ਨਾ ਰਾਜਨੀਤਿਕ ਮੰਤਰਾਲਾ ਬਣ ਕੇ ਕੇਂਦਰੀ ਮੰਤਰਾਲਾ ਭਾਵੇਂ ਕੈਬਨਿਟ ਬਣ ਜਾਵੇ, ਭਾਵੇਂ ਪ੍ਰਧਾਨ ਮੰਤਰੀ ਤੱਕ ਬਣ ਜਾਵੇ, ਤਾਂ ਵੀ ਉਹ ਸੰਤੁਸ਼ਟ ਨਹੀਂ ਹੁੰਦਾ। ਸਰੀਰ ਦਾ ਵੀ ਇਹੋ ਹੀ ਇੰਨਾ ਮੋਹ ਕਰਦਾ, ਕਈ ਪ੍ਰਕਾਰ ਦੀਆਂ ਉਹਨੂੰ ਖੁਰਾਕਾਂ ਦਿੰਦਾ, ਪਰ ਫੇਰ ਵੀ ਉਹ ਸਰੀਰ ਆਪਣੇ ਆਪ ਹੀ ਦਿਨੋਂ ਦਿਨ ਖਤਮ ਹੋ ਜਾਂਦਾ। ਇਹੋ ਹੀ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਇਹ ਝੂਠਾ ਹੋਣ ਕਰਕੇ ਹੀ ਇਹ ਹੌਲੀ ਹੌਲੀ ਜਿਹੜਾ ਉਹ ਤੁਰ ਜਾਂਦਾ ਔਰ ਜੀਵ ਦੇ ਸੁੱਖ ਲਈ ਪ੍ਰਕਿਰਤੀ ਜਿਹੜੀ ਹੈਗੀ ਉਹ ਬਦਲਦੀ ਰਹਿੰਦੀ ਆ। ਕਦੀ ਕੋਈ ਪ੍ਰਧਾਨ ਬਣ ਗਿਆ, ਕਦੀ ਕੋਈ ਪ੍ਰਧਾਨ ਬਣ ਗਿਆ, ਕਦੀ ਕੋਈ ਜਿੱਤ ਗਿਆ, ਕਦੀ ਕੋਈ ਹਾਰ ਗਿਆ। ਤੋ ਸਾਧ ਸੰਗਤ, ਅਸਲੀ ਸਹਿਜ ਜਿਹੜੀ ਹੁੰਦੀ ਆ ਇੱਕ ਨਕਲੀ ਸਹਿਜ ਹੁੰਦੀ ਆ। ਅਸਲੀ ਸਹਿਜ ਹੁੰਦੀ ਆ ਕਿ ਜਦੋਂ ਪਰਮੇਸ਼ਰ ਪਰਮਾਤਮਾ ਸਤਿ ਚਿੱਤ ਆਨੰਦ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਆ ਤੇ ਫਿਰ ਸੰਸਾਰ ਨਿਵਰਤ ਹੋ ਜਾਂਦਾ। ਆਤਮਿਕ ਸੱਤਾ ਹੋਣ ਕਰਕੇ ਸੰਸਾਰ ਨਿਵਰਤ ਹੋ ਜਾਂਦਾ ਤੇ ਸੁਰਤੀ ਜਿਹੜੀ ਹੈਗੀ ਉਹ ਵਿਚਾਰਹੀਣ ਹੋ ਜਾਂਦੀ ਆ।
ਜ਼ੀਰੋ ਹੋ ਜਾਂਦੀ ਆ, ਜ਼ੀਰੋ ਹੋ ਜਾਂਦੀ ਆ ਤੇ ਫਿਰ ਇਕਾਗਰ ਹੋ ਜਾਂਦਾ, ਆਨੰਦ ਆ ਜਾਂਦਾ। ਇਸੇ ਨੂੰ ਕਹਿੰਦੇ ਨੇ ਅਸਲੀ ਸਹਿਜ। ਇੱਕ ਨਕਲੀ ਸਹਿਜ ਹੁੰਦੀ ਆ, ਉਹ ਇਹ ਹੁੰਦੀ ਆ ਕਿ ਭਾਵੇਂ ਹੱਥਾਂ ਪੈਰਾਂ ਦੀ ਗਤੀ ਹਾਈ ਆ, ਹੱਥਾਂ ਪੈਰਾਂ ਨੂੰ ਬਹੁਤ ਕੰਮ ਕਰ ਰਿਹਾ, ਹਾਈ ਗਤੀ ਦੇ ਵਿੱਚ ਚਲਾ ਰਿਹਾ, ਪਰ ਦਿਮਾਗ ਦੇ ਵਿਚਾਰ ਲੋਅ ਕਰ ਲਵੇ, ਯਾਨੀ ਦਿਮਾਗ ਦੇ ਵਿਚਾਰ ਹੌਲੀ ਕਰ ਲਵੇ, ਤਾਂ ਵੀ ਉਹਨੂੰ ਆਨੰਦ ਆ ਜਾਏਗਾ। ਇਹ ਹੁੰਦੀ ਹੈ ਨਕਲੀ ਸਹਿਜ, ਜਿਹੜੀ ਕਿ ਲਈ ਜਾ ਸਕਦੀ ਆ, ਕੋਈ ਵੀ ਲੈ ਸਕਦਾ ਇਸ ਨੂੰ। ਅਸਲੀ ਸਹਿਜ ਤਾਂ ਉਦੋਂ ਹੀ ਮਿਲੇਗੀ ਜਦੋਂ ਪਰਮਾਤਮਾ ਦੀ ਪ੍ਰਾਪਤੀ ਹੋਵੇ। ਨਕਲੀ ਸਹਿਜ ਤਾਂ ਕੋਈ ਵੀ ਲੈ ਸਕਦਾ, ਕਦੋਂ ਵੀ ਲੈ ਸਕਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਇਹ ਸੰਸਾਰ ਹੈ, ਇਹਦੇ ਵਿੱਚ ਦੁੱਖ ਸੁੱਖ, ਅਮੀਰੀ ਗਰੀਬੀ ਵਾਸਤੇ ਸਦਾ ਹੀ ਤਿਆਰ ਰਹਿਣਾ ਚਾਹੀਦਾ। ਮਹਾਰਾਜ ਕਹਿੰਦੇ ਨੇ, ਗਲੇ ਪੜਨੇ ਸੇ ਤੋ ਅੱਛਾ ਹੈ ਲੱਗ ਜੋ ਗਲੇ, ਗਲੇ ਪੜਨੇ ਸੇ ਤੋ ਅੱਛਾ ਹੈ ਲੱਗ ਜੋ ਗਲੇ, ਛੋੜ ਕਰ ਤਕਰਾਰ ਤਿਉਹਾਰ ਕੀ ਬਾਤੇਂ ਕਰੇ। ਮਹਾਰਾਜ ਕਹਿੰਦੇ ਕਿ ਜਿਹੜਾ ਤੂੰ ਬੈਠਾ ਹੋਇਆ ਦੁਸ਼ਮਣਾਂ ਨੂੰ ਯਾਦ ਕਰ ਕਰਕੇ ਉਹਨਾਂ ਦੇ ਨਾਲ ਝਗੜੇ ਵਾਸਤੇ ਸੋਚਦਾ ਰਹਿਣਾ, ਮਹਾਰਾਜ ਕਹਿੰਦੇ ਕਿ ਉਹਨਾਂ ਦੇ ਨਾਲ ਤੂੰ ਬੁਰਾ ਨਾ ਸੋਚ, ਉਹਨਾਂ ਨੂੰ ਗਲੇ ਲਾ ਲਾ, ਉਹਨਾਂ ਨੂੰ ਨਾਲ ਲਾ ਲਾ। ਇਹੋ ਜਿਹੀ ਤਕਰਾਰਬਾਜ਼ੀ ਛੱਡ ਕੇ ਤੇ ਤਿਉਹਾਰ ਜਿਹੜੇ ਹੈਗੇ ਆ ਉਹ ਕਿੱਦਾਂ ਚੰਗੀ ਤਰ੍ਹਾਂ ਮਨਾਏ ਜਾਣ ਉਹਦੇ ਬਾਰੇ ਸੋਚ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਇੱਕ ਵਾਰੀ ਇੱਕ ਸ਼ਰਧਾਲੂ ਨੇ ਮਹਾਂਪੁਰਖਾਂ ਨੂੰ ਆਖਿਆ, ਮਹਾਰਾਜ ਮੈਂ ਕਾਰ ਲੈਣੀ ਆ, ਏਜੰਸੀ ਮੇਰੇ ਨਾਲ ਚੱਲੋ, ਉਹਦੇ ਉੱਥੇ ਤੁਹਾਡੇ ਚਰਨ ਪਵਾਉਣੇ ਆ। ਜਦੋਂ ਏਜੰਸੀ ਗਏ ਤੇ ਉੱਥੇ ਪਤਾ ਲੱਗਾ ਕਿ ਉਹ ਕਾਰ ਜਿਹੜੀ ਹੈਗੀ ਆ ਉਹਦੇ ਵਿੱਚ ਖਰਾਬੀ ਆਈ ਸੀਗੀ, ਇਸ ਕਰਕੇ ਉਹਨੂੰ ਵਾਪਸ ਕਰ ਦਿੱਤਾ ਤੇ ਹੁਣ ਉਹਦੀ ਖਰਾਬੀ ਦੂਰ ਕਰਕੇ ਨਵੇਂ ਮਾਡਲ ਦੇ ਵਿੱਚ ਇੱਕ ਮਹੀਨੇ ਨੂੰ ਆਊਗੀ। ਉਹ ਸੰਤਾਂ ਨੂੰ ਕਹਿਣ ਲੱਗਾ, ਮਹਾਰਾਜ ਉਹ ਤਾਂ ਹੁਣ ਲੇਟੈਸਟ ਆ ਕਿ ਉਹਦੇ 'ਚ ਖਰਾਬੀ ਸੀਗੀ, ਉਹ ਮਾਡਲ ਪਿੱਛੇ ਚਲੇ ਗਿਆ, ਹੁਣ ਸੋਧ ਕੇ ਤਾਂ ਫਿਰ ਆਏਗਾ ਇੱਕ ਮਹੀਨੇ ਨੂੰ। ਮਹਾਂਪੁਰਸ਼ ਕਹਿਣ ਲੱਗੇ, ਸੰਤ ਜੀ ਕਹਿੰਦੇ ਦੇਖਿਆ ਪਰਮੇਸ਼ਰ ਪਰਮਾਤਮਾ ਜੀ ਦੇ ਬਖਸ਼ਿਸ਼ ਨੂੰ, ਕਈਆਂ ਕਰੋੜਾਂ ਸਦੀਆਂ ਤੋਂ ਉਹਨੇ ਮਨੁੱਖ ਬਣਾਇਆ ਹੋਇਆ ਵਾ, ਹੁਣ ਤੱਕ ਮਨੁੱਖ ਚੱਲੀ ਜਾਂਦਾ, ਕੋਈ ਵੀ ਇਹਦੇ ਵਿੱਚ ਉਹਨੂੰ ਬਦਲਣੀ ਨਹੀਂ ਪਈ। ਮਨੁੱਖ ਦੀ ਕੋਈ ਵੀ ਚੀਜ਼ ਪਰਮਾਤਮਾ ਨੂੰ ਬਦਲਣੀ ਨਹੀਂ ਪਈ, ਜਿਹੜਾ ਇੱਕ ਵਾਰੀ ਬਣਾ ਤਾ ਉਹ ਹੀ ਹੁਣ ਤੱਕ ਚੱਲੀ ਜਾਣ ਦਿਆ। ਪਰ ਜਿਹੜਾ ਜੀਵ ਨੇ ਬਣਾਉਂਦਾ ਉਹਨੂੰ ਮਹੀਨੇ ਮਹੀਨੇ ਬਾਅਦ ਹੀ ਬਦਲਣਾ ਪੈਂਦਾ। ਇਸੇ ਕਰਕੇ ਹੀ ਜੀਵ ਅਧੂਰਾ ਵਾ, ਪਰਮਾਤਮਾ ਪੂਰਾ ਵਾ। ਤੋ ਸਾਧ ਸੰਗਤ, ਇੱਕ ਰਾਹਗੀਰ ਆਪਣੀ ਮੰਜ਼ਿਲ 'ਤੇ ਜਾ ਰਿਹਾ ਸੀਗਾ, ਬਹੁਤ ਪਿਆਸ ਲੱਗੀ ਪਾਣੀ ਦੀ, ਤੇ ਅੱਗੇ ਜਾਂਦਿਆਂ ਜਾਂਦਿਆਂ ਉਹਨੂੰ ਇੱਕ ਰਸਤੇ ਦੇ ਉੱਤੇ ਹਵੇਲੀ ਦਿਸੀ। ਉਹ ਹਵੇਲੀ ਦੇ ਵਿੱਚ ਚਲੇ ਗਿਆ। ਉੱਥੇ ਅੱਗੇ ਅਮੀਰ ਬੈਠਾ ਸੀਗਾ ਕੁਰਸੀ ਦੇ ਉੱਤੇ, ਤੇ ਰਾਹਗੀਰ ਕਹਿਣ ਲੱਗਾ ਕਿ ਬਾਊ ਜੀ, ਮੈਨੂੰ ਪਾਣੀ ਪਿਆ ਦਿਓ। ਉਹ ਅਮੀਰ ਕਹਿਣ ਲੱਗਾ, ਇੱਥੇ ਬਹਿ ਜਾ, ਮੇਰੇ ਆਦਮੀ ਆਉਣ ਵਾਲੇ ਆ, ਆਦਮੀ ਆਉਣਗੇ ਤੇ ਤੈਨੂੰ ਪਾਣੀ ਪਿਆ ਦੇਣਗੇ। ਉਹ ਬਹਿ ਗਿਆ, ਕਿੰਨਾ ਚਿਰ ਉਡੀਕਦਾ ਰਿਹਾ। ਫਿਰ ਉਹ ਉੱਠਿਆ, ਕਹਿੰਦਾ, ਬਾਊ ਜੀ, ਮੈਂ ਅੱਗੇ ਮੰਜ਼ਿਲ 'ਤੇ ਜਾਣਾ, ਮੈਨੂੰ ਪਿਆਸ ਬਹੁਤ ਜ਼ਿਆਦਾ ਲੱਗੀ ਹੈ, ਮੈਨੂੰ ਤੁਸੀਂ ਪਾਣੀ ਪਿਆ ਦਿਓ। ਉਹ ਅਮੀਰ ਫੇਰ ਕਹਿੰਦਾ ਕੁਰਸੀ 'ਤੇ ਬੈਠਾ ਬੈਠਾ ਕਿ ਮੈਂ ਆਖਿਆ ਵਾ ਮੇਰੇ ਆਦਮੀ ਆਉਣ ਵਾਲੇ ਆ, ਉਹ ਆਉਣਗੇ, ਤੈਨੂੰ ਪਾਣੀ ਪਿਆ ਦੇਣਗੇ। ਉਹ ਰਾਹਗੀਰ ਕਹਿਣ ਲੱਗਾ, ਬਾਊ ਜੀ, ਥੋੜ੍ਹੇ ਸਮੇਂ ਵਾਸਤੇ ਤੁਸੀਂ ਹੀ ਆਦਮੀ ਬਣ ਜਾਓ। ਉਹ ਰਾਹਗੀਰ ਕਹਿਣ ਲੱਗਾ, ਬਾਊ ਜੀ, ਥੋੜ੍ਹੇ ਸਮੇਂ ਵਾਸਤੇ ਤੁਸੀਂ ਹੀ ਆਦਮੀ ਬਣ ਜਾਓ। ਸੋ ਸਾਧ ਸੰਗਤ, ਮਨੁੱਖ ਆਕਾਸ਼ 'ਤੇ ਚੜ੍ਹ ਗਿਆ, ਇਹਦੀਆਂ ਬੁਲੰਦੀਆਂ ਨੂੰ ਛੂਹ ਲਿਆ, ਸਮੁੰਦਰ ਦੀਆਂ ਗਹਿਰਾਈਆਂ ਨੂੰ ਮਾਪ ਲਿਆ, ਪਰ ਮਨੁੱਖ ਨੂੰ ਧਰਤੀ ਤੇ ਜੀਣਾ ਨਹੀਂ ਆਇਆ। ਮਨੁੱਖਾਂ ਦੀ ਭੀੜ ਦੇ ਵਿੱਚ ਹੀ ਮਨੁੱਖ ਗਵਾਚ ਗਿਆ। ਸੋ ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ, ਇਹ ਸੰਸਾਰ ਦੇ ਵਿੱਚ ਤੂੰ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਕਰਨ ਵਾਸਤੇ ਹੀ ਆਇਆ ਵਾਂ। ਦੇਰ ਨਾ ਕਰ, ਛੇਤੀ ਕਰ, ਜਿਉਂ ਬਾਲੂ ਕੀ ਭੀਤ। ਇਹ ਛੇਤੀ ਕਰ, ਸੇਵਾ ਸਿਮਰਨ ਕਰ, ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਕਰ। ਸਤਿਗੁਰੂ ਜੀ ਦਾ ਉਪਦੇਸ਼ ਸੁਣੋ, ਕਮਾਓ, ਆਨੰਦ ਪ੍ਰਾਪਤ ਕਰੋ, ਜੀਵਨ ਸਫਲਾ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।